ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ Taranjit Singh Sandhu ਅੱਜ ਵਿਸ਼ੇਸ਼ ਤੌਰ ਦੇ ਉੱਤੇ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਧਮਕੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਸੀਗਾ, ਕਿਉਂਕਿ ਇੱਕ ਜੋ ਸ਼ਰਾਰਤੀ ਅਨਸਰ ਵੱਲੋਂ ਇੱਕ ਘਟੀਆ ਕੰਮ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਕਿ ਪੰਜਾਬ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਇੱਕ ਨੂੰ ਡਿਟੇਨ ਵੀ ਕੀਤਾ ਗਿਆ, ਜਿਸ ਤੋਂ ਬਾਅਦ ਧਮਕੀਆਂ ਫੇਰ ਵੀ ਜਿਹੜੀਆਂ ਲਗਾਤਾਰ ਜਾਰੀ ਸੀਗੀਆਂ। ਤਾਂ ਅੱਜ Taranjit Singh Sandhu ਖਾਸ ਤੌਰ ਦੇ ਉੱਤੇ ਗੁਰੂ ਘਰ ਵਿਖੇ ਪਹੁੰਚੇ ਨੇ, ਤਾਂ ਦਰਸ਼ਨ ਦਿਦਾਰੇ ਵੀ ਕਰਨਗੇ ਗੁਰੂ ਸਾਹਿਬ ਜੀ ਦੇ। ਤਾਂ ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਅੱਜ ਦੇ ਮੌਕੇ ਦੇ ਉੱਤੇ ਕੀ ਕਹਿਣਾ ਹੈ। ਲਗਾਤਾਰ ਸਾਂਝਾ ਕਰ ਰਹੇ ਹਾਂ ਕਿ Taranjit Singh Sandhu ਜੋ ਨੇ ਉਹ ਗੁਰੂ ਘਰ ਤੋਂ ਬਾਹਰ, ਕਿਉਂਕਿ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਗੁਰੂ ਘਰ ਦੇ ਬਾਹਰ ਆ ਚੁੱਕੇ ਨੇ, ਤਾਂ ਪੱਤਰਕਾਰਾਂ ਸਾਥੀਆਂ ਦੇ ਨਾਲ ਜ਼ਰੂਰ ਗੱਲਬਾਤ ਕਰਨਗੇ। ਤਾਂ ਉਹਨਾਂ ਦੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਤਾਂ ਦੱਸ ਦਈਏ ਕਿ ਇਹ ਜੋ ਧਮਾਕੇ ਦੀ ਜੋ ਧਮਕੀਆਂ ਤੋਂ ਬਾਅਦ ਅੱਜ Taranjit Singh Sandhu ਖਾਸ ਤੌਰ ਦੇ ਉੱਤੇ ਪਹੁੰਚੇ ਨੇ, ਉਹਨਾਂ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਹੁਣ ਪੱਤਰਕਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਣੀ ਆ। ਤਾਂ ਤੁਹਾਡੇ ਨਾਲ ਉਹ ਗੱਲਬਾਤ ਵੀ ਸਾਂਝੀ ਕਰਦੇ ਆ ਕਿ ਉਹਨਾਂ ਦਾ ਅੱਜ ਦੇ ਇਸ ਮੌਕੇ ਦੇ ਉੱਤੇ ਪਹੁੰਚਣ ਦੇ ਉੱਤੇ ਕੀ ਕਹਿਣਾ। ਤਾਂ ਸਾਹਿਬ, ਅੱਜ ਤੁਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ, ਕਿਵੇਂ ਵੇਖਦੇ ਹੋ? ਬੀਤੇ ਦਿਨਾਂ ਤੋਂ ਕਾਫੀ ਜਿਹੜੀਆਂ ਧਮਕੀਆਂ ਆ ਰਹੀਆਂ ਨੇ।
ਯਾਰ,
ਜੀ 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 ਸੰਧੂ ਸਾਹਿਬ,
amritsar ਦਾ ਜਿਹੜਾ ਵੀ ਰਹਿਣ ਵਾਲਾ ਆ, ਉਹਦੇ ਲਈ ਦਰਬਾਰ ਸਾਹਿਬ 'ਚ ਮੱਥਾ ਟੇਕਣਾ, ਦਰਬਾਰ ਸਾਹਿਬ 'ਚ ਆਉਣਾ ਸਭ ਤੋਂ ਵੱਡੀ ਆਨਰ ਆ। ਸੋ ਅੱਜ ਜਦੋਂ ਵੀ amritsar 'ਚ ਹੁੰਦੇ ਆ, ਦਰਬਾਰ ਸਾਹਿਬ ਜ਼ਰੂਰ ਆਈਦਾ ਆ, ਦਰਬਾਰ ਸਾਹਿਬ ਮੱਥਾ ਟੇਕ ਕੇ ਜਾ ਰਹੇ ਆ।
ਸੰਧੂ ਸਾਹਿਬ, ਬੀਤੇ ਦਿਨਾਂ ਤੋਂ ਕਾਫੀ ਧਮਕੀਆਂ ਜਿਹੜੀਆਂ ਈਮੇਲ ਰਾਹੀਂ ਆ ਰਹੀਆਂ ਨੇ, ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਦੇਖੋ, ਜਿਨ੍ਹਾਂ ਦਾ ਕੰਮ ਹੈ ਪ੍ਰੋਫੈਸ਼ਨਲੀ ਇਹ ਚੀਜ਼ ਨੂੰ ਟੈਕਲ ਕਰਨਾ, ਉਹਨਾਂ ਨੂੰ ਅਸੀਂ ਕੰਮ ਕਰਨ ਦਈਏ। ਲੇਕਿਨ ਇਹ ਧਰਮ ਦਾ ਘਰ ਹੈ, ਖੁੱਲ੍ਹਾ ਘਰ ਹੈ, ਇੱਥੇ ਕਿਸੇ ਨੂੰ ਥ੍ਰੈਟਸ ਭੇਜਣੀਆਂ ਠੀਕ ਗੱਲ ਨਹੀਂ ਆ। ਔਰ ਜਿਹੜਾ ਵੀ ਭੇਜ ਰਿਹਾ, ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਉੱਤੇ ਰੱਬ ਭਗਵਾਨ ਦੇਖ ਹੀ ਰਿਹਾ। ਤੇ ਦੂਸਰੀ ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ।
ਖਾਸ ਤੌਰ ਤੇ ਜਿੰਨੀਆਂ ਰਿਲੀਜੀਅਸ ਪਲੇਸਿਸ ਨੇ, ਉਹਨਾਂ ਤੇ ਕੋਈ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਲੇਕਿਨ ਸੰਧੂ ਸਾਹਿਬ, ਲੱਗਦਾ ਨਹੀਂ IT fail ਹੁੰਦੀ ਨਜ਼ਰ ਆ ਰਹੀ, ਕਿਉਂਕਿ ਪਤਾ ਨਹੀਂ ਲੱਗ ਪਾ ਰਿਹਾ, ਲਗਾਤਾਰ ਹੀ ਅੱਠ ਮੇਲਸ ਆ ਚੁੱਕੀਆਂ ਨੇ ਜੀ।
ਪ੍ਰਸ਼ਾਸਨ ਨੇ ਉਹਨੂੰ ਕੋਈ ਕਾਰਵਾਈ ਨਹੀਂ? ਅੱਠ ਅੱਠ ਤੋਂ ਨੌ ਮੇਲਾਂ ਆ ਗਈਆਂ ਜੀ ਹੁਣ ਤੱਕ।
ਦੇਖੋ, ਇਹ ਕੰਪਲੈਕਸ ਚੀਜ਼ ਹੈ। ਇਸ ਵੇਲੇ ਸੋਸ਼ਲ ਮੀਡੀਆ, IT, ਆਪਾਂ ਜਿਹੜਾ IT revolution ਕਹਿੰਦੇ ਆ, ਬਹੁਤ ਅੱਗੇ ਨਿਕਲ ਗਿਆ ਆ, ਲੇਕਿਨ ਉਹਦੀਆਂ ਕਾਊਂਟਰ ਮੈਜਰਸ ਵੀ ਬਹੁਤ ਕੰਪਨੀਆਂ ਦੁਨੀਆ ਦੀਆਂ ਅੱਗੇ ਨਿਕਲ ਗਈਆਂ ਨੇ। ਔਰ ਖਾਸ ਤੌਰ ਤੇ ਅਸੀਂ ਇੰਡੀਆ 'ਚ, ਪੰਜਾਬ 'ਚ IT revolution ਲਿਆਉਣਾ ਚਾਹੁੰਦੇ ਆ ਕਿਉਂਕਿ ਲੇਕਿਨ ਇਸ ਇਸ਼ੂ ਤੇ ਇਨਕੁਆਇਰੀ ਚੱਲ ਰਹੀ ਆ, ਇਸ ਕਰਕੇ ਤੇ ਕਮੈਂਟ ਕਰਨਾ ਠੀਕ ਨਹੀਂ ਹੈ। ਪੂਰੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਹੋ ਜਾਵੇ। ਕੁਝ ਚਿਰ ਪਹਿਲਾਂ ਮੈਂ ਪੜ੍ਹਿਆ ਸੀਗਾ ਕਿ ਕੁਝ ਸੂਤਰ ਫੜੇ ਨੇ, ਲੇਕਿਨ ਹਾਲੇ ਤੱਕ ਇਹ ਚੱਲ ਰਹੀ ਹੈ। ਇਹਦੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇਗੀ। ਲੇਕਿਨ ਜਿਹੜਾ ਵੀ ਇਹ ਕਰ ਰਿਹਾ ਹੈ, ਇਹ ਗੱਲ ਬਹੁਤ ਗਲਤ ਹੈ। ਆਮ ਲੋਕਾਂ ਤੇ ਇਹੋ ਜਿਹਾ ਅਟੈਕ ਨਹੀਂ ਹੋਣਾ ਚਾਹੀਦਾ। ਇਹ ਲੋਕੀ ਦਰਬਾਰ ਸਾਹਿਬ ਆਉਂਦੇ ਨੇ ਸ਼ਾਂਤੀ ਲਈ, ਹੋਰ ਧਾਰਮਿਕ ਸਥਾਨਾਂ ਤੇ ਵੀ ਸ਼ਾਂਤੀ ਲਈ ਜਾਂਦੇ ਆ। ਉੱਥੇ ਇਹੋ ਜਿਹੀ ਥ੍ਰੈਟ ਦੇਣਾ ਬਹੁਤ ਹੀ ਗਲਤ ਗੱਲ ਹੈ।
ਤੁਸੀਂ ਆਪਣੇ ਪੱਧਰ ਤੇ ਗੱਲ ਕਰੋਗੇ ਉੱਪਰ ਜਾਂ ਇਹਦੇ ਉੱਤੇ ਪ੍ਰਾਈਮ ਮਿਨਿਸਟਰ ਸਾਹਿਬ ਦੇ ਨਾਲ ਗੱਲ ਕਰੋਗੇ?
ਪ੍ਰਾਈਮ ਮਿਨਿਸਟਰ ਸਾਹਿਬ, ਕਿਉਂਕਿ ਤੁਸੀਂ ਕਾਫੀ ਕਲੋਜ਼ ਹੋ ਜੀ ਉਹਨਾਂ ਨਾਲ।
ਇਹ ਦੇਖੋ, ਸਾਰਿਆਂ ਨੂੰ ਪਤਾ ਹੈਗਾ, ਮੇਰੇ ਪੱਧਰ ਤੇ ਤੁਹਾਡੇ ਥਰੂ ਜੋ ਵੀ ਗੱਲ ਹੈ ਮੈਂ ਕਹੀ ਆ। ਅੱਗੇ ਜਿਹੜਾ ਵੀ ਜਿੱਥੇ ਮੁਲਾਕਾਤ ਹੋਏਗੀ, ਕਈਆਂ ਹੋਰ ਕੰਟੈਕਸਟ 'ਚ ਹੁੰਦੀ ਆ, ਜ਼ਰੂਰ ਡੈਫੀਨੇਟਲੀ ਮੈਂਸ਼ਨ ਕਰਾਂਗਾ। ਲੇਕਿਨ ਤੁਹਾਡੇ ਥਰੂ ਮੇਰੀ ਆਵਾਜ਼ ਜਿਹੜੇ ਭੇਜ ਰਹੇ ਨੇ, ਉਹ ਵੀ ਸੁਣ ਰਹੇ ਨੇ। ਇਹੋ ਜਿਹੀ ਗਲਤ ਗੱਲ ਕਰਨੀ ਨਹੀਂ ਚਾਹੀਦੀ।
ਤੁਹਾਨੂੰ ਲੱਗਦਾ ਕਿ ਸਿਆਸਤ ਤੋਂ ਉੱਤੇ ਉੱਠ ਕੇ ਜਿਹੜਾ ਗੁਰੂ ਘਰ ਨੂੰ ਲੈ ਕੇ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਜਿਹੜੇ ਵੀ ਦੋਸ਼ੀ ਨੇ
ਆਲ ਪਾਰਟੀ ਮੀਟਿੰਗ
ਬਿਲਕੁਲ
ਉਹਨਾਂ ਤੇ
ਤੋਂ ਲੈ ਕੇ ਗਏ
ਬਿਲਕੁਲ ਬਿਲਕੁਲ, ਗੁਰੂ ਘਰ ਦੇ, ਕਿਸੇ ਵੀ ਗੁਰੂ ਘਰ ਤੇ ਪੋਲਿਟਿਕਸ ਨਹੀਂ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਹੈ? ਸਰ, ਤੁਸੀਂ ਅੱਜ ਮੀਟਿੰਗ ਕੀਤੀ ਹੈ ਜੀ ਉੱਧਰ ਸ਼੍ਰੋਮਣੀ ਕਮੇਟੀ ਦਫ਼ਤਰ ਜਾਂ ਉੱਥੋਂ ਤੱਕ ਗਏ ਹੋ, ਉਹਨਾਂ ਨਾਲ ਗੱਲਬਾਤ ਕੀਤੀ ਹੈ ਇਸ ਮੇਲ ਜਿਹੜੀਆਂ ਆਉਂਦੀਆਂ, ਧਮਕੀਆਂ ਆਈਆਂ?
ਦੇਖੋ, ਇਹ ਸਰਦਾਰ ਤੇਜਾ ਸਿੰਘ ਸਮੁੰਦਰੀ ਦੇ ਬਰਸੀ ਦਾ ਮਹੀਨਾ ਆ।
ਜੀ।
ਮੈਂ ਤੇਜਾ ਸਿੰਘ ਸਮੁੰਦਰੀ ਹਾਲ ਗਿਆ, ਲੇਕਿਨ ਮੈਂ ਇਹਦੇ ਤੇ ਮੁਲਾਕਾਤ ਨਹੀਂ ਕੀਤੀ। ਦੇਖੋ, ਜਿਹੜੀਆਂ ਕੰਸਰਨਡ ਅਥਾਰਟੀਆਂ ਨੇ, ਉਹਨਾਂ ਨੇ ਆਲਰੇਡੀ ਕੀਤੀ ਹੋਈ ਹੈ, ਉਹਨਾਂ ਨੇ ਕੰਪਲੇਂਟ ਕੀਤੀ ਹੈ। ਮੈਂ ਵਿੱਚ ਛਾਲ ਮਾਰ ਕੇ ਐਵੇਂ ਆਪਣੀ ਇੰਪੋਰਟੈਂਸ ਬਣਾਵਾਂ? ਜਿਨ੍ਹਾਂ ਨੂੰ ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਆ, ਉਹਨਾਂ ਨੂੰ ਆਪਣੀ ਰਿਸਪੌਂਸਿਬਿਲਿਟੀ ਨਿਭਾਉਣੀ ਚਾਹੀਦੀ ਆ। ਤੇ ਤੁਹਾਡੇ ਥਰੂ ਮੈਂ ਫੇਰ ਕਵਾਂਗਾ ਕਿ ਇਹੋ ਜਿਹੀ ਗੱਲ ਗਲਤ ਹੈ। ਜਿਹੜਾ ਵੀ ਇਹੋ ਜਿਹੀਆਂ ਈਮੇਲਸ ਭੇਜ ਰਿਹਾ, ਇਹ ਗਲਤ ਕੰਮ ਨਾ ਕਰੋ। ਲੋਕਾਂ ਦਾ ਕੰਮ ਇਹੋ ਜਿਹਾ
ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਗਲਤ
ਸੰਧੂ ਸਾਹਿਬ,
ਬਿਲਕੁਲ ਹੋਣੀ ਚਾਹੀਦੀ
ਹੈਗਾ।
ਸੰਧੂ ਸਾਹਿਬ ਪਹਿਲੀ ਪਾਰਟੀ
ਆ ਔਰ ਇਹ ਰਿਸਪੌਂਸਿਬਿਲਿਟੀ ਆ ਜਿਨ੍ਹਾਂ ਨੇ ਇਸ ਟਾਈਮ ਤੇ ਜਿਹੜੇ ਇਲੈਕਟਿਡ ਲੋਕ ਨੇ, ਜਿਨ੍ਹਾਂ ਕੋ ਅਥਾਰਟੀ ਹੈ, ਜਿਨ੍ਹਾਂ ਕੋ ਐਡਮਿਨਿਸਟ੍ਰੇਟਿਵ ਪਾਵਰ ਹੈ, ਉਹਨਾਂ ਦੀ ਰਿਸਪੌਂਸਿਬਿਲਿਟੀ ਹੈ ਕਿ ਇਹਨੂੰ ਰਿਜ਼ੋਲਵ ਕਰਨ।
ਸੰਧੂ ਸਾਹਿਬ, ਪਹਿਲੀ ਪਾਤਸ਼ਾਹੀ ਦਾ ਪ੍ਰ- ਅਹ ਗੁਰਪੁਰਬ ਆ ਰਿਹਾ ਜੀ, ਪਾਸਪੋਰਟ ਮੰਗੇ ਜਾ ਰਹੇ ਪਾਕਿਸਤਾਨ ਵਾਸਤੇ। ਤੁਹਾਨੂੰ ਲੱਗਦਾ ਕਿ ਵੀਜ਼ਾ ਪ੍ਰਣਾਲੀ ਈਜ਼ੀ ਹੋਣੀ ਚਾਹੀਦੀ ਹੈ ਤਾਂ ਜੋ ਕਿ ਦਰਸ਼ਨ ਕਰ ਪਾਣ ਸਾਰੇ ਲੋਕ?
ਐਸਜੀਪੀਸੀ ਨੇ ਦੋਨਾਂ ਸਰਕਾਰਾਂ ਨੂੰ ਦੋਨਾਂ ਦੇਸ਼ਾਂ ਦੇ।
ਨੂੰ ਅਪੀਲ ਵੀ ਕੀਤੀ ਹੈ।
ਦੇਖੋ, ਇਹ ਆਲਰੇਡੀ ਅਪੀਲ ਚਲੀ ਗਈ ਆ। ਰਿਸਪੌਂਸਿਬਲ ਅਥਾਰਟੀਜ਼ ਇਹਦੇ ਤੇ ਜ਼ਰੂਰ ਕੰਸੀਡਰ ਕਰਨਗੇ। ਕਿਸੇ ਦਾ ਇਹ ਆਬਜੈਕਟਿਵ ਨਹੀਂ ਆ ਕਿ ਡਿਨਾਈ ਹੋਵੇ, ਲੇਕਿਨ ਸਿਚੁਏਸ਼ਨ ਦੇਖਣੀ ਪੈਂਦੀ ਆ। ਸੋ ਉਹਨਾਂ ਨੂੰ ਆਪਣਾ ਕੰਮ ਕਰਨ ਦਿਓ ਤੇ ਮੇਰਾ ਖਿਆਲ ਹੈ ਜ਼ਰੂਰ ਜੋ ਵੀ ਕਰ ਸਕਦੇ ਆ, ਜ਼ਰੂਰ ਕਰਨਗੇ।
Thank you.
Thank you.
ਤਾਂ ਬਿਲਕੁਲ ਇਹ
ਵਪਾਰੀ ਵੀ ਵਪਾਰ ਕਰਨ ਤੋਂ ਡਰ।
ਦੇਖੋ, ਇਹ ਗੱਲ ਬਹੁਤ ਇੰਪੋਰਟੈਂਟ ਹੈ। ਜਿਨ੍ਹਾਂ ਨੂੰ ਰਿਸਪੌਂਸਿਬਿਲਿਟੀ ਆ, ਜਿੰਨਾ ਚਿਰ ਕ੍ਰਾਈਮ ਤੋਂ, ਲਾਅ ਐਂਡ ਆਰਡਰ ਤੋਂ ਵਪਾਰੀ ਡਰੇਗਾ, ਤੇ ਅਸੀਂ ਕਹਿੰਦੇ ਆ ਕਿ ਇੱਥੇ ਬਿਜ਼ਨਸ ਲੈ ਕੇ ਆਓ, ਇੱਥੇ ਇਨਵੈਸਟਮੈਂਟ ਲੈ ਕੇ ਆਓ, ਇਹ ਇਨਵੈਸਟਮੈਂਟਾਂ ਕਿਸ ਤਰ੍ਹਾਂ ਆਉਣਗੀਆਂ? ਤੁਸੀਂ ਖੁਦ ਹੀ ਸੋਚੋ। ਸੋ ਇਹਦੇ 'ਚ ਸਾਰਿਆਂ ਦਾ ਸਹਿਯੋਗ ਚਾਹੀਦਾ, ਖਾਸ ਤੌਰ ਤੇ ਜਿਨ੍ਹਾਂ ਦੀ ਰਿਸਪੌਂਸਿਬਿਲਿਟੀ ਹੈ ਕਿ ਡਰ ਨਹੀਂ ਹੋਣਾ ਚਾਹੀਦਾ। ਖਾਸ ਤੌਰ ਤੇ ਸਾਡੇ amritsar 'ਚ ਡਰ ਨਹੀਂ ਹੋਣਾ ਚਾਹੀਦਾ।
ਪੰਜਾਬ ਸਰਕਾਰ ਦਾ ਫੇਲਿਊਰ ਸਮਝਦੇ ਹੋ? ਫੇਲਿਊਰ ਹੈ ਜੀ।
ਇਹਦੇ ਤੇ ਮੈਂ ਪੋਲੀਟੀਕਲ ਕਮੈਂਟ ਦਰਬਾਰ ਸਾਹਿਬ 'ਚ ਖੜਾ ਹੋ ਕੇ ਨਹੀਂ ਕਰਨਾ, ਤੁਸੀਂ ਆਪ ਹੀ ਸਮਝ ਜਾਓਗੇ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਕਿ ਅੱਜ ਤੇਜਾ ਸਿੰਘ ਸਮੁੰਦਰੀ ਦੇ ਜੋ ਪੋਤਾ ਤਰਨਜੀਤ ਸਿੰਘ ਸੰਧੂ ਜੋ ਨੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਮੀਡੀਆ ਦੇ ਨਾਲ ਕੀਤੀ ਗਈ ਹੈ। ਤਾਂ ਦਰਸ਼ਨ ਦਿਦਾਰੇ ਕਰਨ ਤੋਂ ਬਾਅਦ ਹੁਣ ਜ਼ਰੂਰ ਉਹਨਾਂ ਵੱਲੋਂ ਵੱਡੇ ਬਿਆਨ ਜਿਹੜੇ ਆ ਮੀਡੀਆ ਦੇ ਨਾਲ ਸਾਂਝੇ ਕੀਤੇ ਗਏ ਨੇ। ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਦਰਸ਼ਨ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਗੁਰੂ ਘਰ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।